ਆਪਾਂ ਆਪਾਂ ਆਈਏ ਨਾ ਹੁਣ ਏਜੰਡੇ ਤੇ ਆਈਏ ਨਾ ਬੇਟਾ, ਸੈਂਟਰ ਦੇ ਏਜੰਡੇ ਤੇ ਆਈਏ ਨਾ।
ਹੂੰ ਅਲਾਇੰਸ
ਦਿਖਾ ਪ੍ਰੋਡਕਟਿਵਿਟੀ ਦੀ, ਕਿਸਾਨੀ ਦੇ ਬਾਰੇ ਤੁਸੀਂ ਕੀ ਕੀਤਾ? ਤੁਸੀਂ ਕਿਹਾ ਡਬਲ ਕਰੋਗੇ ਤੁਸੀਂ ਇਨਕਮ।
ਸੈਂਟਰ ਨੇ ਕਿਹਾ ਸੀ।
ਹਾਂਜੀ, ਕਿਹਾ ਨਹੀਂ ਸੀ? ਕੌਣ ਬੋਲਦਾ? ਇਹਨੂੰ ਕੱਢ ਦਿਓ, ਇਹਨੂੰ ਕੱਢ ਦਿਓ, ਉਹਨੂੰ ਮਾਰ ਦਿਓ। ਉਹ ਇਹਦੇ ਨਾਲ ਸੂਬਾ ਕਿੱਥੋਂ ਆਊ? ਤਾਂ ਆ ਇੱਥੇ
ਉਹ ਕਹਿ ਤਾਂ ਰਹੇ ਨੇ ਉਹ ਡਾਈਵਰਸੀਫਿਕੇਸ਼ਨ ਕਰਨੀ ਹੈ ਦਾਲਾਂ ਦੇ ਸਾਰਾ ਕੁਝ।
ਕਾਹਦੀ ਡਿਵਰਸਿਫਿਕੇਸ਼ਨ? ਕਿੱਦਾਂ ਹੁੰਦੀ ਡਿਵਰਸਿਫਿਕੇਸ਼ਨ ਭਾਈ? ਇਹਨੂੰ ਪਤਾ ਹੈ ਡਿਵਰਸਿਫਿਕੇਸ਼ਨ ਹੁੰਦੀ ਕੀ ਹੈ? ਭਾਈ ਡਿਵਰਸਿਫਿਕੇਸ਼ਨ ਜ਼ੋਨਾਂ ਚ ਹੋਊ। ਨੰਬਰ ਇੱਕ, ਬੀਬੀ ਕਹਿੰਦੀ ਸੀ ਸਤਾਰਾਂ ਤੇ ਐਮਐਸਪੀ ਦੇ ਦੇਾਂਗੇ। ਬੀਬੀ ਇਹਦੀ ਇਹਦੀ ਪਾਰਟ ਐਂਡ ਪਾਰਸਲ ਨਹੀਂ ਹੈ ਕਦੇ ਸਤਾਰਾਂ ਤੇ। ਫਿਰ ਤੁਸੀਂ ਇੱਕ ਤਾਂ ਨਹੀਂ ਦੇ ਸਕਦੇ ਵੀ ਡਿਪੈਂਡੈਂਟ ਹੋ ਤੁਸੀਂ ਸੈਂਟਰ ਦੇ ਉੱਤੇ। ਅਗਲਿਆਂ ਨੇ ਪੀਡੀਐਸ ਦੇ ਲਈ ਸਾਨੂੰ ਇਸਤੇਮਾਲ ਕੀਤਾ। ਇਸ ਗੱਲ ਨੂੰ ਸਮਝੋ ਬੇਟਾ, ਪੀਡੀਐਸ ਲਈ ਸਾਨੂੰ ਸਸਤੇ ਇਲਾਜ ਨਹੀਂ, ਅਸੀਂ ਗ੍ਰੀਨ ਰੈਵੋਲੂਸ਼ਨ, ਵਾਈਟ ਰੈਵੋਲੂਸ਼ਨ ਕਰਦੇ ਰਹੇ, ਅਸੀਂ ਜੰਗਾਂ ਦੇ ਵਿੱਚ ਲੜਦੇ ਰਹੇ, ਮਰਦੇ ਰਹੇ। ਜਦੋਂ ਇਸਤੇਮਾਲ ਕਰ ਰਿਹਾ, ਬਾਰਾਂ ਸੌ ਨੂੰ ਕਣਕ ਮਿਲਦੀ ਅੱਜ ਮੱਧ ਪ੍ਰਦੇਸ਼ ਤੋਂ। ਹੁਣ ਕਹਿੰਦੇ ਪਾਸੇ ਹੋ ਜਾਓ। ਕਿਉਂ ਪਾਸੇ ਹੋ ਜਾਓ? ਇਹਨੂੰ ਕਹ ਕਹਿ ਬਾਰਡਰ ਖੋਲੋ।
ਨਹੀਂ ਕਹਿੰਦੇ।
ਨਹੀਂ ਕਹਿੰਦਾ।
ਸੁਖਬੀਰ ਬਾਦਲ ਨੇ ਕਿਹਾ, ਸੁਣਿਆ ਹੋਣਾ।
ਸੁਖਬੀਰ ਬਾਦਲ ਨੇ ਹੁਣ ਕਿਹਾ, ਮੈਂ welcome ਕਰਦਾ। ਮੈਂ ਕਹਿੰਦਾ ਮੇਰਾ ਕਿੱਡਾ ਹੀ ਵਿਰੋਧੀ ਹੋਵੇ ਇੱਕ, ਮੈਂ ਤਾਂ ਹੀ ਤਾਂ ਕਹਿੰਦਾ ਬੇਟਾ ਇਹ ਮੇਰਾ ਏਜੰਡਾ ਨਹੀਂ ਹੈ, ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ। ਕੋਈ ਲਵੇ ਇਹਨੂੰ ਕੋਲ, ਇਹਦੇ ਕੋਲ ਨਹੀਂ ਗਿਆ ਸੀ ਚੱਕ ਕੇ ਆ ਲੈ ਯਾਰ, ਆ ਕਰ, ਆ ਕਰ ਮਿੱਤਰਾ, ਕਿਹਾ ਨਹੀਂ ਸੀ? ਕਿਉਂ? ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਬਾਰਡਰ ਖੋਲਣਾ ਚਾਹੀਦਾ, ਮੈਂ ਮੇਰੀ ਬਾਂਹ ਬਣੀ ਇੱਕ ਵਿਰੋਧੀ ਹੋਵੇ ਚਾਹੇ। ਜੇ ਕਿਸਾਨ ਐ ਜਾਣ ਦੀ ਬਜਾਏ, ਦਿੱਲੀ ਦੀਆਂ ਬਰੂਹਾਂ ਤੇ ਜਾਣ ਦੀ ਬਜਾਏ ਕਿਤੇ ਐ ਜਾ ਕੇ ਖੜ ਜਾਂਦੇ ਨਾ, ਠਾਂ ਕਰਦਾ ਉੱਥੇ ਲਹਿਰ ਦੇਖਦਾ ਤੂੰ।
ਕਿਉਂ ਨਹੀਂ ਖੜਦੇ, ਤੁਹਾਨੂੰ ਕੀ ਲੱਗਦਾ?
ਕਿਉਂਕਿ ਏਜੰਡਾ ਨਹੀਂ ਸੀ ਉਹਨਾਂ ਕੋਲ। ਮੈਂ ਉਦੋਂ ਵੀ, ਦੇਖੋ ਮੇਰੀ ਗੱਲ ਨੂੰ ਸੁਣੋ, ਮੈਂ ਉਹਨਾਂ ਨੂੰ ਆਪਣੀ ਪੱਗ ਮੰਨਦਾ, ਇੰਨਾ ਸਤਿਕਾਰ ਕਰਦਾ, ਕਿਉਂਕਿ ਅਸੀਂ ਵੀ ਖੇਤੀ ਵਾਲੇ ਕਿੱਤੇ ਚੋਂ ਨਿਕਲੇ ਹਾਂ।
ਉਹ ਤਾਂ ਹੁਣ ਫੇਰ ਦਿੱਲੀ ਚੱਲੇ ਤੇਰਾਂ ਤਰੀਕ ਨੂੰ।
ਸੱਤਰ ਪਰਸੈਂਟ ਪੰਜਾਬੀ ਅਸੀਂ, ਚਾਰ ਹਜ਼ਾਰ ਸਾਲ ਦਾ ਸਾਡਾ ਕਿਸਾਨੀ ਦਾ ਕਿੱਤਾ ਹੈ, ਠੀਕ ਹੈ। ਅੱਜ ਕਿਸਾਨੀ ਦਾ ਹਾਲ ਦੇਖ ਬੇਟਾ, ਦੋ ਦੋ ਕਿੱਲੇ ਜ਼ਮੀਨ ਰਹਿ ਗਈ ਲੋਕਾਂ ਕੋਲ, ਉਹਦੇ ਉਹਦੀ ਕੋਈ ਆਮਦਨ ਨਹੀਂ ਹੈ। ਉਹਦਾ ਤੁਸੀਂ ਕੀ ਪ੍ਰੋਡਕਟਿਵਿਟੀ ਦੀ ਪਾਲਿਸੀ ਬਣਾਓਗੇ? ਮੈਂ ਤਿੰਨ ਤਿੰਨ ਕਿੱਲੇ ਵਾਲਿਆਂ ਨੂੰ ਸਬਜ਼ੀ ਵੇਚਦੇ ਦੇਖਿਆ।
ਬਿਲਕੁਲ।
ਫਿਰ ਮੈਂ ਪ੍ਰੋਡਕਟਿਵਿਟੀ ਦੀ ਜਦੋਂ ਗੱਲ ਕਰਦਾ, ਮੈਂ ਕੋਆਪਰੇਟਿਵਸ ਦੀ ਗੱਲ ਕਰਦਾ, ਮੈਂ ਸੋਲੂਸ਼ਨਸ ਦੀ ਗੱਲ ਕਰਦਾ। ਤੁਸੀਂ ਕੋਆਪਰੇਟਿਵ ਕਿਉਂ ਨਹੀਂ ਬਣਾ ਸਕਦੇ? Amul is a live example of what corporates cooperatives can do. Number ਦੋ, ਉਹਦੇ ਨਾਲ ਮੈਂ ਸਟੋਰੇਜ ਦੀ ਗੱਲ ਕਰਦਾ। ਕਿਸਾਨ ਪੰਜ ਰੁਪਏ ਦਾ ਟਮਾਟਰ ਦੇਣ ਜਾਂਦਾ ਹੈ, ਉਹਨੂੰ ਕਹਿੰਦੇ ਨੇ ਅੱਜ ਹੀ ਦੇ ਦੇ ਸਾਢੇ ਚਾਰ ਦਾ, ਹਜ਼ਾਰ ਦਾ, ਕਿਉਂਕਿ ਉਹਨੂੰ ਪਤਾ ਪੈਰਿਸ਼ੇਬਲ ਕਮੋਡਿਟੀ ਸਵੇਰੇ ਗਲ ਜੂ, ਉਹਦੀ ਮਜਬੂਰੀ ਇਹ ਦਿੰਦਾ ਹੈ। ਜਿਹਦੇ ਕੋਲ ਕੋਲਡ ਸਟੋਰੇਜ ਹੋਣ, ਉਹ ਵੀ ਸੱਠ ਰੁਪਏ ਵੱਟੇ, ਸ਼ਾਮ ਨੂੰ ਪਰਚੂਨ ਤੇ ਪੱਚੀ ਦਾ ਵਿਕਦਾ, ਛੇ ਮਹੀਨਿਆਂ ਬਾਅਦ ਕਿਸਾਨ ਨੂੰ ਹੀ ਉਹ ਸੱਠ ਰੁਪਏ ਨੂੰ ਵਿਕਦਾ।
ਕਿਹਦੇ ਕੋਲਡ ਸਟੋਰੇਜ ਹੁੰਦਾ ਉਹ? ਆਪਾਂ ਨੂੰ ਨਾਂ ਲੈਣ ਦੀ ਲੋੜ ਨਹੀਂ। ਸਟੋਰੇਜ ਇੱਕ ਬੰਦੇ ਨੂੰ ਦੇਤੀ, ਹਾਂਜੀ, ਤੇ ਆਨਲਾਈਨ ਰਿਟੇਲ ਇੱਕ ਬੰਦੇ ਨੂੰ ਦੇਤੀ। ਮੰਡੀਆਂ ਸਾਡੀਆਂ ਮਾਰਤੀਆਂ। ਪੰਜਾਹ ਸਾਲ ਦਾ ਸਾਡਾ ਸਿਸਟਮ ਖਤਮ, ਉਹਨਾਂ 'ਚ ਕੁਝ ਨਹੀਂ ਆ ਰਿਹਾ ਅੱਜ। ਸੜਕਾਂ ਬਣਦੀਆਂ, ਵੀਹ ਚੀਜ਼ਾਂ ਬਣਦੀਆਂ ਨੇ, ਠੀਕ ਹੈ। ਅੱਜ ਵੀ ਇੱਕ ਵੱਡਾ ਉਦਯੋਗਪਤੀ ਦੋ ਸੌ ਰੁਪਏ ਵੱਧ ਦਿੰਦਾ, ਉੱਥੇ ਜਾ ਕੇ ਲਾਈਨ ਲਾ ਲੈਂਦੇ ਕਿਸਾਨ। ਕਿਉਂ? ਮਜਬੂਰੀ ਹੈ।
ਹੂੰ ਬਿਲਕੁਲ।
ਹੈ ਕੋਈ ਪ੍ਰੋਡਕਟਿਵਿਟੀ ਤੇਰੇ ਕੋਲ ਭਗਵੰਤ ਮਾਨ? ਕੀ ਕੀਤਾ ਤੈਂ
ਤੁਹਾਨੂੰ ਲੱਗਦਾ ਨਹੀਂ ਕਿ ਕਿਸਾਨ ਵੀ ਇੱਥੇ ਥੋੜੇ ਢਿੱਲੇ ਜਿਹੇ ਨੇ, ਉਸ ਪਾਸੇ ਕਿਉਂ ਨਹੀਂ ਤੁਰਦੇ?
ਭਾਈ? ਕਿਸਾਨ ਦੇਖੋ ਭਾਈ, ਕਿਸਾਨ ਵੋਟਾਂ, ਮੈਂ ਕਹਿੰਦਾ ਕਿਸਾਨ ਦੇਖੋ, ਕਿਸਾਨ ਕਿਸਾਨ ਕਿਉਂ ਕਿਉਂ ਇਹ ਹਾਲ ਹੋ ਗਿਆ?
ਉਹ ਕਹਿਣ ਕਾਰਪੋਰੇਟ ਲਿਆਓ, ਸਰਪੰਚੀ ਦੀਆਂ ਇਲੈਕਸ਼ਨ ਆਉਣੀਆਂ, ਉਹਦੇ ਵਿੱਚ ਇਹ ਮੁੱਦੇ ਬਣ ਸਕਦੇ ਨੇ ਪਿੰਡ ਪੱਧਰ ਤੇ।
ਕਿਉਂਕਿ ਉਹਨਾਂ ਕੋਲ ਏਜੰਡਾ ਹੀ ਹੈ ਨਹੀਂ ਕੋਈ। ਜੇ ਪੱਚੀ ਯੂਨੀਅਨਾਂ ਬੈਠ ਕੇ ਇਹ ਤੈਅ ਕਰਨ ਵੀ ਭਾਈ ਸਾਡੀ ਕਿਸਾਨੀ ਨੂੰ ਆਹ ਚਾਹੀਦਾ, ਅਸੀਂ ਉਸੇ ਸਰਕਾਰ ਦੀ ਸਪੋਰਟ ਕਰਾਂਗੇ ਜਿਹੜਾ ਇਹ ਕਰੂ, ਫਿਰ ਉਹ ਸਪੋਰਟ ਕਹਿਣ ਨਾ ਹੋ ਜੂ। ਇਹ ਵੀ ਤਾਂ ਕਹਿੰਦਾ ਸੀ ਭਗਵੰਤ ਕਿ ਕਿਰਦਾਰ ਦੇਖਿਆ ਕਿਸੇ ਦਾ ਹੈ? ਤੁਸੀਂ ਇਲੈਕਸ਼ਨ ਲੜਦੇ ਪਹਿਲਾਂ ਕਹਿੰਦੇ ਹਾਂ ਵੀ ਇਲੈਕਸ਼ਨ ਲੜਨੀ, ਬਿਲਕੁਲ ਬਹੁਤ ਵਧੀਆ ਗੱਲ ਹੈ, ਪਰ ਜਦੋਂ ਤੁਸੀਂ ਇੱਕ ਵਾਰ ਕਹਿ ਵੀ ਨਹੀਂ ਲੜਨੀ, ਉਹ ਤੋਂ ਬਾਅਦ ਜਦੋਂ ਤੁਸੀਂ ਲੜੇ ਤਾਂ ਪਤਾ ਲੱਗਣਾ ਹੀ ਸੀ, ਫਿਰ ਜਿੱਤ ਨਹੀਂ ਸਕੇ। ਚਲੋ ਫਿਰ ਕੀ ਹੋ ਗਿਆ? ਅੱਜ ਵੀ ਕੋਈ ਡੁੱਲੇ ਬੇਰਾਂ ਦਾ ਵਿਗੜਿਆ ਨਹੀਂ। ਸਾਡੀ ਮਤਲਬ ਸਭ ਤੋਂ ਵੱਡੀ ਤਾਕਤ ਹੀ ਕਿਸਾਨੀ ਹੈ। ਲਿਆਓ ਦਿਓ, ਕਿੱਦਾਂ ਨਿਕਲਾਂਗੇ ਜੀ? ਮੈਂ ਤਿੰਨ ਸਾਲ ਦਾ ਬੋਲਦਾ।